ਪਰ ਜਿਸ ਕਿਸੇ ਨੇ ਉਹਨਾਂ ਤੇ ਉਂਗਲੀ ਉਠਾਈ ਆ, ਉਹਨਾਂ ਨੇ ਸੁੱਕਾ ਨਹੀਂ ਜਾਣ ਦਿੱਤਾ। ਪ੍ਰਾਈਮ ਮਿਨਿਸਟਰ ਅਹੁਦੇ ਤੋਂ ਵਿਦਾਈ ਵੇਲੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਮੇਰੀ ਗਲਤ ਆਲੋਚਨਾ ਕਰਦੇ ਰਹੇ ਤੁਸੀਂ। ਮੈਂ ਆਸ ਕਰਦਾ ਕਿ ਇਤਿਹਾਸ ਮੇਰੇ ਨਾਲ ਹਲੀਮੀ ਨਾਲ ਵਰਤੇਗਾ, ਮੇਰੇ ਨਾਲ ਇਨਸਾਫ ਕਰੇਗਾ। ਨੋਟਬੰਦੀ ਬਾਰੇ ਉਹਨਾਂ ਦੇ 10 ਕੁ ਲਾਈਨਾਂ ਦਾ ਬਿਆਨ ਆ, ਕੱਲੀ ਕੱਲੀ ਗੱਲ ਦੀ ਪੁਸ਼ਟੀ ਹੋ ਗਈ। ਕਹੀ ਜਾਂਦੇ ਹਾਂ ਅਸੀਂ ਸਿੱਖ ਧਾਰਮਿਕ ਘੱਟ ਗਿਣਤੀ ਆ, ਸਿੱਖ ਕੌਮ ਆ, ਹਿੰਦੂ ਕੌਮ ਆ, ਬਹੁ ਗਿਣਤੀ ਦਾ ਸੱਭਿਆਚਾਰ ਆ। ਮੈਨੂੰ ਤਾਂ ਇਸ ਮੁਲਕ 'ਚ ਕਿਤੇ ਬਹੁ ਗਿਣਤੀ ਦਾ ਸੱਭਿਆਚਾਰ ਨਹੀਂ ਲੱਭਿਆ। ਡਾਕਟਰ ਮਨਮੋਹਨ ਸਿੰਘ ਜੀ ਨੂੰ ਯਾਦ ਕਰਨ ਲਈ ਇਕੱਠੇ ਹੋਏ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਮਨਮੋਹਨ ਸਿੰਘ ਬਾਰੇ ਇੰਨਾ ਲਿਖਿਆ ਗਿਆ, ਇੰਨਾ ਬੋਲਿਆ ਗਿਆ ਸਾਰੀ ਦੁਨੀਆ 'ਚ। ਰਸਮੀ ਸ਼ਰਧਾਂਜਲੀਆਂ ਨਹੀਂ, ਕਿਸੇ ਦੇਸ਼ ਦਾ ਨੇਤਾ ਜਦੋਂ ਕੋਈ ਸਵਰਗ ਸਿਧਾਰਦਾ ਰਸਮੀ ਸ਼ੋਕ ਪੱਤਰ ਭੇਜੇ ਜਾਂਦੇ ਨੇ, ਪਰ ਜਿਹੜਾ ਵੀ ਉਹਨਾਂ ਬਾਰੇ ਬੋਲਿਆ ਉਹਨਾਂ ਦੀ ਕਿਸੇ ਖੂਬੀ ਦਾ ਜ਼ਿਕਰ ਕੀਤਾ। ਕਿਉਂਕਿ ਜਿੰਨੇ ਉਹ ਆਪਦੀ ਸਮਝ ਤੇ ਪਰਪੱਕ ਸੀ, ਕਈ ਪੱਖ ਨੇ, ਸਿੱਖ ਪਹਿਚਾਣ ਦੀ ਵੀ ਗੱਲ ਆ, ਸਿੱਖ ਪਹਿਚਾਣ ਦੇ ਵਿੱਚ ਸਿੰਘ ਤੇ ਕੌਰ ਦੀ ਵੀ ਗੱਲ ਆ, ਸਾਬਤ ਸੂਰਤ ਹੋਣਾ ਦਸਤਾਰ ਦੀ ਵੀ ਗੱਲ ਆ, ਪਰ ਉਸ ਤੋਂ ਵੱਡੀ ਕਿਰਦਾਰ ਤੇ ਵਿਹਾਰ ਦੀ ਗੱਲ ਆ। ਉਹਨਾਂ ਨੇ ਸਿੱਖ ਕਿਰਦਾਰ ਤੇ ਵਿਹਾਰ ਦਾ ਝੰਡਾ ਬੁਲੰਦ ਕੀਤਾ ਦੁਨੀਆ ਦੇ ਵਿੱਚ, ਜਿਵੇਂ ਡਾਕਟਰ ਗਰਗ ਸਾਹਿਬ ਨੇ ਉਹਦੀ ਵਿਆਖਿਆ ਕੀਤੀ ਹੈ। ਸ਼ਰਾਫਤ ਵਾਲੀ ਗੱਲ ਅਕਸਰ ਕਹੀ ਜਾਂਦੀ ਆ, ਪਰ ਜਿਸ ਕਿਸੇ ਨੇ ਉਹਨਾਂ ਤੇ ਉਂਗਲੀ ਉਠਾਈ ਆ, ਉਹਨਾਂ ਨੇ ਸੁੱਕਾ ਨਹੀਂ ਜਾਣ ਦਿੱਤਾ। ਸ਼ਬਦ ਚਾਹੇ ਹੋਰ ਵਰਤੇ ਨੇ, ਤੁਸੀਂ ਇਹ ਵੇਖੋ, ਪ੍ਰਾਈਮ ਮਿਨਿਸਟਰ ਅਹੁਦੇ ਤੋਂ ਵਿਦਾਈ ਵੇਲੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਮੇਰੀ ਗਲਤ ਆਲੋਚਨਾ ਕਰਦੇ ਰਹੇ ਤੁਸੀਂ, ਆਹ ਕਰਦੇ ਰਹੇ। ਉਹਨਾਂ ਦੇ ਸ਼ਬਦ ਦੇਖੋ, ਮੈਂ ਆਸ ਕਰਦਾ ਕਿ ਇਤਿਹਾਸ ਮੇਰੇ ਨਾਲ ਹਲੀਮੀ ਨਾਲ ਵਰਤੇਗਾ, ਮੇਰੇ ਨਾਲ ਇਨਸਾਫ ਕਰੇਗਾ। ਤੇ ਗੱਲ ਸੱਚ ਹੋ ਗਈ। ਨੋਟਬੰਦੀ ਬਾਰੇ ਉਹਨਾਂ ਦੇ 10 ਕੁ ਲਾਈਨਾਂ ਦਾ ਬਿਆਨ ਆ, ਕੱਲੀ ਕੱਲੀ ਗੱਲ ਦੀ ਪੁਸ਼ਟੀ ਹੋ ਗਈ। ਬਿਲਕੁਲ ਇਹ ਸਹੀ ਗੱਲ ਆ। ਸਿੱਖ ਲੀਡਰਸ਼ਿਪ ਆ ਜਿਹੜੀ, ਚਾਹੇ ਉਹ ਸਿਆਸੀ ਆ ਚਾਹੇ ਧਾਰਮਿਕ ਆ, ਉਹਨਾਂ ਨੇ ਉਹਨਾਂ ਨਾਲ ਇਨਸਾਫ ਨਹੀਂ ਕੀਤਾ।
ਕਹੀ ਜਾਂਦੇ ਹਾਂ ਅਸੀਂ ਸਿੱਖ ਧਾਰਮਿਕ ਘੱਟ ਗਿਣਤੀ ਆ, ਸਿੱਖ ਕੌਮ ਆ, ਹਿੰਦੂ ਕੌਮ ਆ, ਬਹੁ ਗਿਣਤੀ ਦਾ ਸੱਭਿਆਚਾਰ ਆ। ਮੈਨੂੰ ਤਾਂ ਇਸ ਮੁਲਕ 'ਚ ਕਿਤੇ ਬਹੁ ਗਿਣਤੀ ਦਾ ਸੱਭਿਆਚਾਰ ਨਹੀਂ ਲੱਭਿਆ। ਬੰਗਾਲੀਆਂ ਦਾ ਹੋਰ ਸੱਭਿਆਚਾਰ ਆ, ਤਾਮਿਲ ਵਾਲਿਆਂ ਦਾ ਹੋਰ ਆ, ਮਲਿਆਲਮ ਵਾਲਿਆਂ ਦਾ ਹੋਰ ਆ, ਤੇਲਗੂ ਵਾਲਿਆਂ ਦਾ ਹੋਰ ਆ, ਹੈ ਇੱਕ ਤਾਂ ਸਮੁੱਚੇ ਨੇ ਨਾ ਉਹ ਸਾਰੇ। ਸੋ ਜਿਹੜਾ ਹਿੰਦੂ ਕੌਮ, ਸਿੱਖ ਕੌਮ, ਮੁਸਲਮ ਕੌਮ ਦਾ ਵਿਸ਼ੇਸ਼ ਸਰਕਲ ਆ ਨਾ, ਜਿਹੜਾ ਵਿਓਲਾ ਚੱਕਰ ਆ, ਇਹਨੂੰ ਤੋੜਨ ਦੀ ਲੋੜ ਆ, ਇਸ ਖੋਲ ਚੋਂ ਬਾਹਰ ਨਿਕਲ ਕੇ ਸੋਚਣ ਦੀ ਲੋੜ ਆ। ਮੇਰੇ ਯਾਦ ਆ ਅਜੀਤ ਅਖਬਾਰ ਦਾ ਉਦਘਾਟਨ ਸੀ ਜਲੰਧਰ ਹਿੰਦੀ ਅਖਬਾਰ ਦਾ। ਉਦੋਂ ਮੈਂ ਟੌਹੜਾ ਸਾਹਿਬ ਨਾਲ ਵਿਚਰਦਾ ਸੀ। ਉੱਥੇ ਦੋ ਗੱਲਾਂ ਵੱਡੀਆਂ ਹੋਈਆਂ। ਟੌਹੜਾ ਸਾਹਿਬ ਜਦੋਂ ਗਏ ਸਟੇਜ ਤੇ, ਸਾਰੇ ਉਹਨਾਂ ਨੂੰ ਹੱਥ ਮਿਲਾ ਰਹੇ ਸੀ। ਆਖਰ ਦੇ ਵਿੱਚ ਡੀਜੀਪੀ ਸ਼ਰਮਾ ਸੀ, ਉਹਨੇ ਹੱਥ ਕੱਢਿਆ, ਟੌਹੜਾ ਸਾਹਿਬ ਨੇ ਪਿੱਠ ਪਵਾ ਲਈ। ਬਾਦਲ ਸਾਹਿਬ ਨੇ ਇੱਕ ਗੱਲ ਕੀਤੀ, ਸਨਮਾਨ ਵਜੋਂ ਬੁਲਾਇਆ ਸੀ ਉਹਨਾਂ ਨੂੰ, ਜਿਹੜਾ ਉਹਨਾਂ ਦਾ ਸੁਭਾਅ ਸੀ, ਕਹਿੰਦੇ ਡਾਕਟਰ ਸਾਹਿਬ ਇੰਨਾ ਅਹੁਦਾ ਉੱਚ ਬਖਸ਼ਿਆ ਤੁਹਾਨੂੰ ਅਹੁਦਾ ਸੱਚੇ ਪਾਤਸ਼ਾਹ ਨੇ, punjab ਤੇ ਸਿੱਖਾਂ ਬਾਰੇ ਵੀ ਕੁਛ ਸੋਚਿਓ। ਮੇਰੇ ਯਾਦ ਆ ਉਹਨਾਂ ਨੇ ਜਵਾਬ ਦਿੱਤਾ, ਬਾਕੀ ਗੱਲਾਂ ਕਹੀਆਂ ਸਾਰੀਆਂ। ਕਹਿੰਦੇ ਬਾਦਲ ਸਾਹਿਬ ਤੁਸੀਂ ਮੈਨੂੰ 4 ਵਾਰ ਮਿਲਿਓ, 4 ਵਾਰ ਇਹ ਤੁਸੀਂ ਨਿੱਜੀ ਕੰਮ ਕਹੇ ਨੇ ਮੈਨੂੰ, ਨਾ ਕਦੇ ਤੁਸੀਂ ਪੰਥ ਦੀ ਗੱਲ ਕੀਤੀ ਹੈ ਤੇ ਨਾ punjab ਦੀ ਗੱਲ ਕੀਤੀ। ਉਹਨਾਂ ਦੀ ਆਪਣੀ ਇੱਕ ਸੋਚ ਸੀ। ਈਵਨ ਕਾਂਗਰਸ ਦੀ ਵੀ ਪਹਿਲਾਂ ਉਹੀ ਜਿਹੀ ਸੋਚ ਵਿਖਾਈ ਨਹੀਂ ਦਿੱਤੀ, ਨਾਅਰੇਬਾਜ਼ੀ ਹੁੰਦੀ ਰਹੀ, ਜਿਨ੍ਹਾਂ ਦਾ ਜ਼ਿਕਰ ਡਾਕਟਰ ਗਰਗ ਸਾਹਿਬ ਨੇ ਕੀਤਾ। ਉਹਨਾਂ ਦੇ ਖਿਲਾਫ ਜਦੋਂ ਬੇਵਸਾਹੀ ਦਾ ਮਤਾ ਪਾਸ ਹੋਇਆ, ਅਕਾਲੀ ਦਲ ਨੇ ਬੇਵਸਾਹੀ ਦੇ ਮਤੇ ਦੀ ਹਮਾਇਤ ਕੀਤੀ, ਪਰ ਇੱਕ ਐਮਪੀ ਸੀ ਸੁਖਦੇਵ ਸਿੰਘ ਲਿਬੜਾ, ਜਿਹਨੂੰ ਟੌਹੜਾ ਸਾਹਿਬ ਦੇ ਕੋਟੇ ਚੋਂ ਟਿਕਟ ਮਿਲਦੀ ਸੀ, ਉਹਨਾਂ ਵੱਲੋਂ ਜਾਣਿਆ ਜਾਂਦਾ ਸੀ, ਉਹਨੇ ਵਿਪ ਦੀ ਉਲੰਘਣਾ ਕੀਤੀ। ਮੁੜ ਕੇ ਇੰਨਾ ਪ੍ਰੈਸ਼ਰ ਸੀ ਉਹਦੇ ਖਿਲਾਫ, ਬਾਦਲ ਸਾਹਿਬ ਕੋਈ ਕਾਰਵਾਈ ਨਹੀਂ ਕਰ ਸਕੇ ਤੇ ਮੁੜ ਕੇ ਕਾਂਗਰਸ ਦੀ ਟਿਕਟ ਤੋਂ ਚੋਣ ਲੜਿਆ ਫਤਿਹਗੜ੍ਹ ਸਾਹਿਬ ਤੇ ਜਿੱਤਿਆ। ਸੋ ਇਸ ਕਰਕੇ ਸਾਨੂੰ ਵੀ ਨਾ ਜਿਹੜਾ ਵਿਹਾਰ ਆ ਸਾਡਾ, ਇਕੱਲਾ ਇਹ ਨਹੀਂ ਵੀ ਸਿੱਖਾਂ ਪ੍ਰਤੀ, ਜਿਹੜਾ ਸਿੱਖ ਕਿਰਦਾਰ ਵਿਹਾਰ ਆ ਦੂਜਿਆਂ ਸਾਰਿਆਂ ਪ੍ਰਤੀ ਵੀ, ਉਹ ਤੇ ਵੀ ਨਜ਼ਰਸਾਨੀ ਕਰਨੀ ਚਾਹੀਦੀ ਆ। ਆਪਦੇ ਜ਼ੋਰ ਦੇ ਨਾਲ ਅੱਗੇ ਵਧਣ ਦੀਆਂ ਸੰਭਾਵਨਾਵਾਂ ਹੈਗੀਆਂ ਨੇ। ਇਹ ਢਾਂਚਾ ਜਿਹਾ ਜਿਹਾ ਮਰਜ਼ੀ ਆ, ਰਾਹ ਕਿਤੇ ਵੀ ਬੰਦ ਨਹੀਂ ਹੁੰਦੇ। ਇੱਕ ਰਾਹ ਬੰਦ ਹੁੰਦਾ, ਦੂਜਾ ਰਾਹ ਖੁੱਲ੍ਹ ਸਕਦਾ। ਮਨਮੋਹਨ ਸਿੰਘ ਜਿੱਥੇ ਵੀ ਗਿਆ, ਉਹਨਾਂ ਨੇ ਆਪਣੇ ਵਿਹਾਰ ਤੇ ਕਿਰਦਾਰ ਕਰਕੇ ਉੱਥੇ ਪੈੜਾਂ ਛੱਡੀਆਂ ਨੇ, ਜਿਹਦਾ ਵਾਰ-ਵਾਰ ਜ਼ਿਕਰ ਹੁੰਦਾ ਤੇ ਹੁੰਦਾ ਰਹੂਗਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਡਾਕਟਰ ਸਾਹਿਬ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਪੇਸ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।